ਪੂਰੇ ਭਾਰਤ ਵਿੱਚ ਪੰਜਾਬ ਹੀ ਅਜਿਹਾ ਇੱਕ ਸੂਬਾ ਹੈ ਜੋ ਸਰਕਾਰਾਂ ਦੇ ਹੱਥਾਂ ਵੱਲ ਨਾ ਦੇਖਦੇ ਹੋਏ ਗਿਰ ਕੇ ਵੀ ਆਪ ਖੜ੍ਹਾ ਹੋਣਾ ਜਾਣਦਾ ਹੈ। ਇੱਕ ਵਾਰ ਨਹੀਂ, ਅਜਿਹਾ ਪਹਿਲਾਂ ਵੀ ਕਈ ਵਾਰ ਹੋਇਆ, ਜਦੋਂ ਪੂਰੇ ਦੇਸ਼ 'ਤੇ ਔਕੜ ਆਉਂਦੀ ਹੈ ਤਾਂ ਪੰਜਾਬ ਦੇ ਲੋਕ ਆਪਣਾ ਹਿੱਤ ਤਿਆਗ ਕੇ ਦੇਸ਼ ਲਈ ਖੜ੍ਹੇ ਹੋ ਜਾਂਦੇ ਹਨ। ਇਸੇ ਦੀ ਇੱਕ ਤਾਜ਼ਾ ਮਿਸਾਲ ਅੱਜ ਪਿੰਡ ਬਨੂੜ ਦੇ ਮਨੌਲੀ ਸੂਰਤ ਵਿਖੇ ਦੇਖਣ ਨੂੰ ਮਿਲੀ, ਜਿੱਥੋਂ ਦੇ ਲੋਕਾਂ ਨੇ ਸਰਕਾਰੀ ਮਸ਼ੀਨਰੀ ਦੀ ਉਡੀਕ ਨਾ ਕਰਦੇ ਹੋਏ ਆਪ ਹੀ ਬਰਸਾਤੀ ਪਾਣੀ ਨਾਲ ਰੁੜ੍ਹ ਚੁੱਕੀਆਂ ਸੜਕਾਂ ਅਤੇ ਪੁਲ ਦੇ ਨਿਰਮਾਣ ਆਪਣੇ ਹੱਥਾਂ ਵਿੱਚ ਲੈ ਲਿਆ, ਜਿਸ ਦੀ ਤਾਰੀਫ ਚਾਰੇ ਪਾਸੇ ਹੋ ਰਹੀ ਹੈ। ਅਜਿਹਾ ਹੋਵੇ ਵੀ ਕਿਉਂ ਨਾ, ਕਿਉਂਕਿ ਜੋ ਆਪਣੀਆਂ ਲੱਤਾਂ 'ਤੇ ਆਪ ਖੜ੍ਹਾ ਹੋਣ ਜਾਣਦੇ ਹਨ, ਉਹਨਾਂ ਨੂੰ ਵਿਸਾਖੀਆਂ ਦੀ ਲੋੜ ਨਹੀਂ ਪੈਂਦੀ। ਅੱਜ ਆਪਾਂ ਮਨੌਲੀ ਸੂਰਤ ਦੇ ਬਸ਼ਿੰਦਿਆਂ ਨਾਲ ਗੱਲ ਕਰਨਾ ਚਾਹਾਂਗੇ ਕਿ ਉਹ ਇਸ ਬਾਰੇ ਕੀ ਕਹਿੰਦੇ ਹਨ ਅਤੇ ਸਰਕਾਰਾਂ ਦੇ ਰੁੱਖ ਬਾਰੇ ਉਹਨਾਂ ਦਾ ਕੀ ਕਹਿਣਾ ਹੈ।
ਮੇਰਾ ਨਾਮ ਜਸਵਿੰਦਰ ਸਿੰਘ ਲਾਲਾ ਹੈ।
ਸਰ ਜੀ, ਤੁਹਾਡੇ ਪਿੱਛੇ ਪਾਣੀ ਕਾਫੀ ਖੜਿਆ ਹੈਗਾ, ਇੱਕ ਮੰਡੌਲੀ ਦਾ ਸੂਰਤ ਮਨੌਲੀ ਦਾ ਪੁਲ ਵੀ ਟੁੱਟਿਆ, ਕੀ ਕਹਿਣਾ ਤੁਹਾਡਾ?
ਦੇਖੋ, ਪੁਲ ਟੁੱਟਿਆ ਉਹ ਕੁਦਰਤੀ ਆਫਤ ਨਾਲ। ਪਾਣੀ ਬਹੁਤ ਆਇਆ ਉੱਪਰੋਂ, ਪਾਣੀ ਇੰਨਾ ਆਇਆ ਕਿ ਬੇਵਸ ਹੋ ਗਿਆ, ਪਾਣੀ ਨਹੀਂ ਰੁਕਿਆ ਕਿਸੇ ਤੋਂ। ਪੁਲ ਟੁੱਟਿਆ ਉਹ ਸਾਡੇ ਹਲਕਾ ਦੀ ਮੈਡਮ ਨੀਨਾ ਮਿੱਤਲ ਜੀ, MLA Rajpura ਤੋਂ, ਉਹਨਾਂ ਦੇ ਪੂਰਾ ਧਿਆਨ 'ਚ ਪੁਲੀ ਟੁੱਟੀ ਹੋਈ ਹੈ। ਇਹ ਘੱਟੋ ਘੱਟ 70-80 ਪਿੰਡਾਂ ਨੂੰ ਪੁਲੀ ਜੋੜਦੀ ਹੈ। ਮੈਡਮ ਨੀਨਾ ਮਿੱਤਲ ਜੀ ਆਏ ਵੀ ਸੀ ਇੱਥੇ, ਦੌਰਾ ਵੀ ਕਰਕੇ ਗਏ ਇਸ ਪਿੰਡ ਦਾ। ਉਹਨਾਂ ਦੇ ਧਿਆਨ 'ਚ ਵੀ ਹੈਗਾ, ਉਹਨਾਂ ਨੇ ਇੱਕ ਲੈਟਰ ਵੀ ਲਿਖਿਆ ਏ CM Bhagwant Mann ਨੂੰ, ਤਾਂ ਉਹ ਜਲਦ ਤੋਂ ਜਲਦ ਇਹ ਜਿਹੜਾ ਰਸਤਾ ਏ, ਪੁਲੀ ਟੁੱਟੀ ਹੋਈ ਏ, ਉਹ ਬਣਾਉਣ ਲਈ ਬਹੁਤ ਹੀ ਜਲਦ ਤੋਂ ਜਲਦ ਬਣਾਇਆ ਜਾਵੇ।
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ, ਪਿੰਡ ਦਾ ਮੈਂ ਸਾਬਕਾ ਸਰਪੰਚ ਹਾਂ ਤੇ ਰਿਟਾਇਰਡ ਪੁਲਿਸ ਅਫਸਰ ਵੀ ਹਾਂ।
ਸਰ ਜੀ, ਜਿਹੜੇ ਪਿੱਛੇ ਪਾੜ ਪੈ ਗਿਆ ਹੈਗਾ, ਸਰਕਾਰਾਂ ਬੜੇ ਦਾਅਵੇ ਕਰ ਰਹੀਆਂ ਹੈਗੀਆਂ ਵੀ ਅਸੀਂ ਮਤਲਬ ਕਾਫੀ ਸਹੂਲਤ ਦੇ ਰਹੇ ਹਾਂ ਪਿੰਡ ਵਾਸੀਆਂ ਨੂੰ, ਲੇਕਿਨ 60 ਫੁੱਟ ਲੰਬਾ ਪਾੜ ਹੈਗਾ, ਕਿੰਨੇ ਕੁ ਦਿਨ ਹੋ ਗਏ, ਕੀ ਮੁਸ਼ਕਲ ਆ ਰਹੀ ਹੈ?
ਦੇਖੋ, ਇੱਕ ਹਫ਼ਤੇ ਤੋਂ ਇਹ ਪਾੜ ਪਿਆ ਸੀਗਾ। ਪਾੜ ਇੱਥੇ ਨਹੀਂ, ਨੁਕਸਾਨ ਕਈ ਥਾਵਾਂ ਤੇ ਹੋਇਆ। ਸਰਕਾਰ ਦਾ ਕੋਈ ਜ਼ਰੂਰੀ ਨਹੀਂ ਵੀ ਹਰ ਇੱਕ ਥਾਂ ਤੇ ਜਾਵੇ, ਪ੍ਰੋਬਲਮ ਸੋਲਵ ਕਰੇ, ਪਰ ਪ੍ਰੋਬਲਮ ਕਈ ਵਾਰੀ ਜ਼ਿਆਦਾ ਸੈਂਸਿਟੀਵਿਟੀ ਹੁੰਦੀ ਆ। ਜਿਵੇਂ ਦੋ ਸ਼ਹਿਰ ਨੇ, ਲਾਲੜੂ ਤੇ ਬਨੂੜ ਨੂੰ ਜੋੜਦਾ ਲਿੰਕ ਰੋਡ ਆ, ਤੇ ਇਹਦੇ ਘੱਟੋ ਘੱਟ ਵੀ 70-80 ਪਿੰਡ ਨੇ ਲਿੰਕਡ ਨੇ। ਤੇ ਪਿੰਡਾਂ ਵਾਲਿਆਂ ਦੀ ਬੜੀ ਮਜਬੂਰੀ ਸੀਗੀ, ਇੱਕ ਇੰਡਸਟਰੀ ਏਰੀਆ ਪਰਲੇ ਪਾਸੇ, ਸਰਕਾਰ ਵੱਲੋਂ ਨਹੀਂ ਐਫਰਟਸ ਹੋ ਸਕੀ ਤੁਰੰਤ। ਅਸੀਂ ਕੋਈ ਹੋਰ ਲੀਡਰ ਆਏ ਨੇ, ਆ ਕੇ ਆਪਣਾ ਲੈਕਚਰ ਦੇ ਕੇ ਚਲੇ ਗਏ ਨੇ, ਪਰ ਆਪਣੀ ਸੀ ਇਲਾਕੇ ਦੇ ਲੋਕਾਂ ਦੀ ਮੁਸ਼ਕਲ ਨੂੰ ਸਮਝਦੇ ਹੋਏ, ਲੋਕਾਂ ਦੇ ਦੁੱਖ ਤਕਲੀਫ ਨੂੰ ਸਮਝਦੇ ਹੋਏ, ਅਸੀਂ ਪਿੰਡ ਲੈਵਲ ਤੋਂ ਫੈਸਲਾ ਕੀਤਾ, ਐਕਸ ਸਰਵਿਸਮੈਨ ਐਸੋਸੀਏਸ਼ਨ ਵੱਲੋਂ, ਪਿੰਡ ਵੱਲੋਂ, ਹੋਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਨਿੱਜੀ ਤੌਰ ਤੇ ਰਲ ਕੇ ਅਸੀਂ ਆਪਣੇ ਟਰੈਕਟਰ, ਟਰਾਲੀਆਂ ਤੇ JCB ਲਾ ਕੇ ਅੱਜ ਇਸ ਪਾੜ ਨੂੰ ਪੂਰ ਰਹੇ ਹਾਂ, ਤਾਂ ਕਿ ਲੋਕਾਂ ਦੀ ਇਹ ਬਹੁਤ ਜਿਹੜੀ ਗੰਭੀਰ ਸਮੱਸਿਆ ਉਹ ਹੱਲ ਹੋ ਸਕੇ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਅਸੀਂ ਸਰਕਾਰ ਨੂੰ ਦੇਖੋ ਅਪੀਲ ਕਰਦੇ ਹਾਂ ਕਿ ਜਿੱਦਾਂ ਇਹ ਬਹੁਤ ਸੈਂਸਿਟਿਵ ਰੋਡ ਆ, ਇਹ ਦੋ ਸ਼ਹਿਰਾਂ ਨੂੰ ਜੋੜਦਾ, ਦੋ ਹਲਕਿਆਂ ਨੂੰ ਜੋੜਦਾ, ਵੀ ਇਸ ਰੋਡ ਦੀ ਮੁਰੰਮਤ ਕੀਤੀ ਜਾਵੇ, ਇੱਥੇ ਵੱਡਾ ਪੁਲ ਲਾਇਆ ਜਾਵੇ। ਅਸੀਂ ਆਪਣੇ ਤੌਰ ਤੇ ਵੈਸੇ ਅੱਜ ਪੁਲੀ ਲਾ ਰਹੇ ਹਾਂ। ਸਾਨੂੰ PWD department ਨੇ ਵੀ ਕੋਆਪਰੇਟਿਵ ਕੀਤਾ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਵੇਂ ਇਸ ਦਰਿਆ ਦੇ ਆਲੇ ਦੁਆਲੇ ਵੱਡਾ ਰੋਡ ਬਣਾਇਆ ਗਿਆ ਸੀਗਾ, ਉਸ ਪੈਟਰਨ ਤੇ ਇੱਥੇ ਪੁਲੀ ਦਾ ਵੀ, ਵੱਡੀ ਪੁਲੀ ਦਾ ਨਿਰਮਾਣ ਕੀਤਾ ਜਾਵੇ, ਜਲਦੀ ਕੀਤਾ ਜਾਵੇ।
ਸਰ ਜੀ, ਕਿੰਨੇ ਕੁ ਪਿੰਡਾਂ ਨੂੰ ਰਸਤਾ ਆਰ ਪਾਰ ਲੱਗਦਾ ਹੈਗਾ?
ਇਹ ਘੱਟੋ ਘੱਟ ਵੀ 70-80 ਪਿੰਡਾਂ ਨੂੰ ਰਸਤਾ ਜਿਹੜਾ ਜੁੜਦਾ ਹੈਗਾ ਜੀ। ਬਨੂੜ ਹਲਕੇ ਦੇ ਜਿੰਨੇ ਪਿੰਡ ਨੇ, ਉਹਨਾਂ ਨੇ ਲਾਲੜੂ ਆਉਣਾ ਜਾਣਾ, ਉਹਨਾਂ ਨੂੰ ਜੁੜਦਾ। ਲਾਲੜੂ ਦੇ ਇਨ ਬਿਟਵੀਨ ਜਿਹੜੇ ਬਨੂੜ ਨੇ, ਮੈਨੂੰ ਅੱਜ ਕੱਲ੍ਹ ਮੇਨ ਹਾਈਵੇ ਹੀ ਹੈ ਇਹ।
ਸਰ ਜੀ, ਕਿੰਨਿਆਂ ਕੁ ਨੁਕਸਾਨ ਕਿੰਨਾ ਕੁ ਹੋਇਆ ਕਿਸਾਨਾਂ ਦਾ?
ਨੁਕਸਾਨ ਆ ਬ੍ਰਦਰ, ਇੱਥੇ ਦੇਖੋ ਸਾਡੇ ਪਿੰਡ ਦੀ 200-300 ਏਕੜ ਜਿਹੜੀ ਜ਼ਮੀਨ ਆ, ਉਹਦੇ 'ਚ ਗਾਰ ਆ ਜਿਹੜਾ ਜੰਮ ਗਿਆ। ਲੋਕਾਂ ਦੀ ਫਸਲ ਆ ਜਿਹੜੀ 200-300 ਏਕੜ ਦੇ ਵਿੱਚ ਇਕੱਲੇ ਮਨੌਲੀ ਸੂਰਤ ਦੀ ਤਬਾਹ ਹੋ ਗਈ। ਸਾਡੇ ਨੇੜਲੇ ਜਿਹੜੇ ਪਿੰਡ ਨੇ, ਨੱਗਲ ਹੋ ਗਿਆ, ਹੰਸਾਲਾ ਹੋ ਗਿਆ, ਹੁੰਬੜਾ ਹੰਸਾਲਾ ਹੋ ਗਿਆ, ਅਬਲਾਲਾ ਹੋ ਗਿਆ, ਇੱਥੋਂ ਘੱਟੋ ਘੱਟ 1000-1200 ਏਕੜ ਸਾਡੀ ਪੰਜ ਸੱਤ ਪਿੰਡਾਂ ਦੀ ਜਿਹੜੀ ਜ਼ਮੀਨ ਆ, ਉਹਨਾਂ ਦਾ ਮਾਲੀ ਤੌਰ ਤੇ ਨੁਕਸਾਨ ਹੋ ਗਿਆ ਜ਼ਿਮੀਂਦਾਰਾਂ ਦਾ। ਅਸੀਂ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਨਿੱਜੀ ਗਿਰਦਾਵਰੀ ਦਾ ਕੋਈ ਆਦੇਸ਼ ਦੇ ਕੇ ਲੋਕਾਂ ਦੀ ਸਮੱਸਿਆ ਸਮਝਦੇ ਹੋਏ, ਜ਼ਿਮੀਂਦਾਰਾਂ ਦੀ ਸਮੱਸਿਆ ਨੂੰ ਸਮਝਦੇ ਹੋਏ ਕੋਈ ਕੰਪਨਸੇਸ਼ਨ ਦਾ ਸਰਕਾਰ ਐਲਾਨ ਕਰੇ। ਮਿਹਰਬਾਨੀ।
ਤੁਹਾਡਾ?
ਮੇਰਾ ਨਾਮ ਹੀਰਾ ਸਿੰਘ, ਮੈਂ ਆਰਮੀ ਵੈਲਫੇਅਰ ਸੁਸਾਇਟੀ ਦਾ ਵਾਈਸ ਪ੍ਰਧਾਨ ਹਾਂ ਮੋਹਾਲੀ ਡਿਸਟ੍ਰਿਕਟ ਦਾ ਜੀ।
ਸਰ ਜੀ, ਕੀ ਮੁਸ਼ਕਲ ਆਈ ਵੀ ਹੈ ਕਿਸਾਨਾਂ, ਐਡਾ ਪਾੜ ਪਿਆ ਵਾ ਹੈਗਾ ਲੰਘਣੇ ਦੀ, ਤਾਂ ਆਪਣੇ ਤੌਰ ਤੇ ਤੁਸੀਂ ਕੰਮ ਸ਼ੁਰੂ ਕੀਤਾ ਹੋਇਆ?
ਇਹ ਬਹੁਤ ਵੱਡੀ ਮੁਸ਼ਕਲ ਹੈ ਜੀ ਪੂਰੇ ਇਲਾਕੇ ਨੂੰ। ਇੱਥੇ ਤਕਰੀਬਨ 5-6 ਹਜ਼ਾਰ ਬੰਦੇ ਇੱਥੋਂ ਰੋਜ਼ ਨਿਕਲਦੇ ਨੇ ਤੇ ਇੰਡਸਟਰੀ ਏਰੀਆ ਹੋਣ ਕਰਕੇ ਸਾਰੇ ਵਰਕਰ ਆਪਣੇ ਘਰ ਬੈਠੇ ਨੇ, ਕਿਉਂਕਿ ਉਹ ਗਰੀਬ ਬੰਦੇ ਨੇ। ਉਹਨਾਂ ਕੋਲ ਘੁੰਮਣ ਵਾਸਤੇ ਜੋ ਬਾਹਰੋਂ ਜਾਂਦੇ ਆ, ਜੰਡਿਆਲਾ ਜਾਂ ਅੰਬਰਾਲਾ ਵਾਲਾ ਰੋਡ ਫੋਲੋ ਕਰਦੇ ਆ, ਤਾਂ ਉਹਨਾਂ ਦਾ 300-400 ਰੁਪਏ ਖਰਚਾ ਆ ਜਾਂਦਾ। ਇਸ ਕਰਕੇ ਉਹਨਾਂ ਨੂੰ ਬੜੀ ਪਰੇਸ਼ਾਨੀ, ਆਪਣੇ ਘਰ ਹੀ ਬੈਠੇ ਨੇ, ਕਿਉਂਕਿ ਫੈਕਟਰੀਆਂ ਵਾਲੇ 300 ਜਾਂ 400 ਰੁਪਏ ਦਿੰਦੇ ਉਹਨਾਂ ਨੂੰ। ਇਸ ਕਰਕੇ ਉਹ ਸੋਚਦੇ ਨੇ ਵੀ ਇਹ ਰਸਤਾ ਬਣ ਜੇ। ਉਹਨਾਂ ਨੇ ਸਾਨੂੰ ਪਹਿਲਾਂ ਵੀ ਸੁਜੈਸਟ ਕਰਿਆ ਸੀਗਾ ਵੀ ਇਹਨੂੰ ਕੰਮ ਨੂੰ ਸਿਰੇ ਚਾੜੋ, ਤੇ ਇਸ ਕਰਕੇ ਸਾਰੇ ਪਿੰਡ ਨੇ ਤੇ ਨੌਜਵਾਨ ਸਭਾ, ਐਕਸ ਆਰਮੀ ਵੈਲਫੇਅਰ ਕਮੇਟੀ, ਜਿਵੇਂ ਸਾਡੇ ਅਫਸਰ ਸਾਹਿਬ ਮਹਿੰਦਰ ਸਿੰਘ SHO ਤੇ ਆਪਣਾ ਵੀਰ ਖਲੌਰ, ਇਹਨਾਂ ਨੇ ਵੀ ਸਾਡੀ ਬਹੁਤ ਸਪੋਰਟ ਕੀਤੀ ਹੈ। ਤੇ ਮੈਂ ਪੂਰੇ ਪਿੰਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਨਾਲ ਮਿਲ ਕੇ ਇਹ ਬਹੁਤ ਵਧੀਆ ਕੰਮ ਕੀਤਾ, ਉਪਰਾਲਾ ਕੀਤਾ ਤੇ ਇਸ ਕੰਮ ਨੂੰ ਨੇਪਰੇ ਚਾੜ੍ਹਿਆ।